ਮਹਿੰਗੀਆਂ ਕਾਰਾਂ ਤੋਂ ਲੈ ਕੇ ਬੰਗਲਿਆਂ ਤੱਕ ਬੇਹੱਦ ਖੂਬਸੂਰਤ ਹੈ ਦਿਲਜੀਤ ਦਾ life style. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਮਸ਼ਹੂਰ ਗਾਇਕ diljit dosanjh ਪਿਛਲੇ ਕਈ ਸਾਲਾਂ ਤੋਂ ਪੰਜਾਬੀ ਫਿਲਮ ਇੰਡਸਟਰੀ ਤੇ ਬਾਲੀਵੁੱਡ ਦੇ ਵਿੱਚ ਸਰਗਰਮ ਨੇ। ਉਹਨਾਂ ਕਈ ਹਿੰਦੀ ਫਿਲਮਾਂ 'ਚ ਵੀ ਆਪਣੀ ਅਦਾਕਾਰੀ ਦੇ ਨਾਲ ਸਾਰਿਆਂ ਤੇ ਜਾਦੂ ਕਰ ਦਿੱਤਾ ਹੈ। diljit dosanjh ਕਮਾਈ ਦੇ ਮਾਮਲੇ ਦੇ ਵਿੱਚ ਕਿਸੇ ਤੋਂ ਵੀ ਘੱਟ ਨਹੀਂ। ਹਾਲ ਹੀ ਦੇ ਵਿੱਚ ਦਿਲਜੀਤ ਆਪਣੇ ਦਿਲੂਮੀਨਾਟੀ ਟੂਰ ਦੇ ਲਈ ਕੋਲਕਾਤਾ ਪਹੁੰਚੇ ਸਨ। ਇਸ ਦੌਰਾਨ ਉਹ ਪੀਲੀ ਟੈਕਸੀ 'ਚ ਬੈਠ ਕੇ ਸ਼ਹਿਰ ਦੀ ਖੂਬਸੂਰਤੀ ਦਾ ਆਨੰਦ ਲੈਂਦੇ ਹੋਏ ਨਜ਼ਰ ਆਏ। ਪੰਜਾਬੀ ਗਾਇਕ ਦਿਲਜੀਤ ਇਨ੍ਹਾਂ ਦਿਨੀਂ ਸੁਰਖੀਆਂ 'ਚ ਨੇ, ਕਿਉਂਕਿ ਉਹ ਦਿਲੂਮੀਨਾਟੀ ਟੂਰ ਦੇ ਲਈ ਪੂਰੇ ਭਾਰਤ ਭਰ ਦੇ ਵਿੱਚ ਯਾਤਰਾ ਕਰ ਰਹੇ ਨੇ। ਉਹ ਅਕਸਰ ਆਪਣੀ ਟੀਮ ਦੇ ਨਾਲ ਪ੍ਰਾਈਵੇਟ ਜੈਟ ਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚ ਉਡਾਨ ਭਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ diljit dosanjh ਨੇ ਆਪਣੇ ਦਮ ਤੇ ਕਰੋੜਾਂ ਦੀ ਕਮਾਈ ਕੀਤੀ ਹੈ। ਉਹਨਾਂ ਦੀ ਕਰੋੜਾਂ ਦੀ ਜਾਇਦਾਦ ਦੇਸ਼ ਵਿਦੇਸ਼ਾਂ ਦੇ ਵਿੱਚ ਫੈਲੀ ਹੋਈ ਹੈ। ਹੁਣ ਉਹ ਲਗਜ਼ਰੀ ਜੀਵਨ ਬਤੀਤ ਕਰ ਰਹੇ ਨੇ। ਦਿਲਜੀਤ ਕੋਲ ਮੁੰਬਈ, ਲੁਧਿਆਣਾ, ਕੈਲੀਫੋਰਨੀਆ ਤੇ ਟੋਰਾਂਟੋ 'ਚ ਕਰੋੜਾਂ ਦੇ ਆਲੀਸ਼ਾਨ ਬੰਗਲੇ ਨੇ। ਕਿਸੇ ਸਮੇਂ ਉਹ ਗੁਰਦੁਆਰੇ 'ਚ ਕੀਰਤਨ ਕਰਦੇ ਸਨ, ਪਰ ਅੱਜ ਉਹ ਹਾਈਐਸਟ ਪੇਡ ਸਿਤਾਰਿਆਂ 'ਚ ਸ਼ੁਮਾਰ ਨੇ। ਤੁਹਾਨੂੰ ਦੱਸ ਦਈਏ ਕਿ diljit dosanjh ਦੇ ਕੈਲੀਫੋਰਨੀਆ ਸਥਿਤ ਘਰ ਨੂੰ ਬਹੁਤ ਹੀ ਸਾਦੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ। ਆਲੀਸ਼ਾਨ ਡੁਪਲੈਕਸ ਅਪਾਰਟਮੈਂਟ ਨੂੰ ਲੱਕੜ ਦੇ ਫਰਸ਼ਾਂ ਦੇ ਨਾਲ ਸਜਾਇਆ ਗਿਆ। ਇਸ ਤੋਂ ਇਲਾਵਾ ਡੁਪਲੈਕਸ 'ਚ ਕਰੀਮ ਦੀਆਂ ਕੰਧਾਂ ਨੇ, ਜੋ ਲੱਕੜ ਦੇ ਫਰਸ਼ਾਂ ਨਾਲ ਚੰਗੀ ਤਰ੍ਹਾਂ ਮੇਲ ਖਾਂਦੀਆਂ ਨੇ। ਘਰ 'ਚ ਬਾਲਕਨੀ ਏਰੀਆ ਵੀ ਕਾਫੀ ਵੱਡਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਕੈਲੀਫੋਰਨੀਆ ਦੇ ਬੰਗਲੇ 'ਚ 6 ਸੀਟਾਂ ਵਾਲਾ ਮੇਜ਼, ਇੱਕ ਬਾਲਕਨੀ, ਇੱਕ ਪੂਲ, ਇੱਕ ਸਟਾਈਲਿਸ਼ ਬਾਰ ਤੇ ਛੋਟਾ ਜਿਹਾ ਵਿਹੜਾ ਵੀ ਹੈ। diljit dosanjh ਉਹਨਾਂ ਕੁਝ ਹਸਤੀਆਂ 'ਚੋਂ ਇੱਕ ਨੇ ਜਿਨ੍ਹਾਂ ਦਾ ਦੂਜਾ ਘਰ ਅਮਰੀਕਾ 'ਚ ਹੈ। ਦਿਲਜੀਤ ਨੇ ਡੁਪਲੈਕਸ ਬੰਗਲੇ ਲਈ ਚਿੱਟਾ ਰੰਗ ਚੁਣਿਆ ਹੈ, ਜੋ ਘਰ 'ਚ ਕਦਮ ਰੱਖਦੇ ਹੀ ਸ਼ਾਂਤ ਮਾਹੌਲ ਦਾ ਅਹਿਸਾਸ ਕਰਾਉਂਦਾ ਹੈ। ਕੈਲੀਫੋਰਨੀਆ ਤੋਂ ਇਲਾਵਾ ਕੈਨੇਡਾ ਦੇ ਟੋਰਾਂਟੋ 'ਚ ਵੀ diljit dosanjh ਦਾ ਘਰ ਹੈ। ਘਰ ਦਾ ਮੁੱਖ ਆਕਰਸ਼ਣ ਮੋਤੀ ਵਰਗੀ ਚਿੱਟੀ ਰਸੋਈ ਹੈ, ਜਿਸ ਨੇ ਅਕਸਰ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਟੋਰਾਂਟੋ ਦੇ ਬੰਗਲੇ ਦੀਆਂ ਕੰਧਾਂ ਕੱਚ ਦੀਆਂ ਨੇ। ਇਹਨਾਂ ਦੋ ਆਲੀਸ਼ਾਨ ਜਾਇਦਾਦਾਂ ਤੋਂ ਇਲਾਵਾ diljit dosanjh ਦਾ ਲੁਧਿਆਣਾ ਵਿੱਚ ਵੀ ਇੱਕ ਘਰ ਹੈ। ਮੁੰਬਈ ਦੇ ਇੱਕ ਪੌਸ਼ ਇਲਾਕੇ 'ਚ ਇੱਕ ਅਪਾਰਟਮੈਂਟ 'ਚ 12ਵੀਂ ਮੰਜ਼ਿਲ ਤੇ 3 BHK apartment ਹੈ, ਜਿਸ ਦੀ ਕੀਮਤ 10 ਤੋਂ 12 ਕਰੋੜ ਰੁਪਏ ਹੈ। diljit dosanjh ਵੀ ਲਗਜ਼ਰੀ ਕਾਰਾਂ ਦੇ ਸ਼ੌਕੀਨ ਨੇ। ਉਹਨਾਂ ਦੇ ਕੋਲ ਲਗਜ਼ਰੀ ਕਾਰਾਂ ਜਿਵੇਂ 1 ਕਰੋੜ 92 ਲੱਖ ਰੁਪਏ ਦੀ ਪੋਰਸ਼, 2 ਕਰੋੜ ਰੁਪਏ ਦੀ ਪੋਰਸ਼ ਪੈਨਾਮੇਰਾ, ਮਰਸੀਡੀਜ਼ G63, AMG, BMW 520d ਅਤੇ ਮਿਤਸੁਬਿਸ਼ੀ ਪਜੇਰੋ ਦਾ ਭੰਡਾਰ ਹੈ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਨੇ 2018 'ਚ ਆਪਣਾ production house diljit dosanjh production private limited ਸ਼ੁਰੂ ਕੀਤਾ ਸੀ। ਉਹ ਆਪਣੇ ਬੈਨਰ ਹੇਠ ਕਈ ਫਿਲਮਾਂ ਬਣਾ ਚੁੱਕੇ ਨੇ। diljit dosanjh ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ ਦਿਲਜੀਤ 170 ਕਰੋੜ ਰੁਪਏ ਤੋਂ ਵੀ ਵੱਧ ਦੇ ਮਾਲਕ ਨੇ।